ਲਓ ਜੀ, ਅਸੀਂ ਗੁਫਾ 'ਚ ਪਹੁੰਚ ਚੁੱਕੇ ਹਾਂ ਹੁਣ। ਆ ਗਏ ਗੁਫਾ ਦੇ ਵਿੱਚ, ਗੁਫਾ 'ਚ ਆ ਗਏ, ਗੁਫਾ 'ਚ ਆ ਗਏ, ਗੁਫਾ 'ਚ ਪਹੁੰਚ ਚੁੱਕੇ ਆ। ਟੀਮ ਪਹੁੰਚ ਚੁੱਕੀ ਗੁਫਾ ਦੇ ਵਿੱਚ।
ਭਰਾਵਾ ਭੁੱਲ ਅੱਛਾ ਉਧਰ ਆ ਉਹ ਬੜੇ
ਅੱਜ ਅਸੀਂ ਇੱਥੇ ਬਰਥਡੇ ਮਨਾਉਣ ਆਏ ਆ। ਅੱਜ ਹੈਗਾ ਹੈ ਮੰਮੀ ਦਾ ਬਰਥਡੇ।
ਆਹ ਕੀ ਆ ਗਿਆ?
ਨਹੀਂ, ਲਓ ਜੀ, ਦੇਖੋ ਜੀ, ਆਹ ਮਿਊਜ਼ਿਕ ਵੱਜ ਰਿਹਾ ਆ ਪੂਰੇ ਐਨ। ਪਾਪੇ ਨੇ ਮਿਊਜ਼ਿਕ ਲਾਇਆ ਸਾਈਕਲ ਦੇ ਉੱਤੇ। ਪਾਪਾ ਨਹੀਂ ਮੰਨਦਾ, ਪਾਤਾ ਚੌਥਾ ਗੇਅਰ ਪੱਟ ਕੇ ਪਾਪੇ ਨੇ ਚਾੜਤੀ ਗੱਡੀ।
ਪਾਣੀ ਪਿਆਓ ਇਹਨੂੰ ਪਾਣੀ।
ਪਾਣੀ ਤੋਂ ਪਾਪੇ ਨੂੰ ਪਾਣੀ। ਪਾਪੇ ਨੇ ਹੈਲਮਟ ਲਿਆ ਆ, ਪਾਪੇ ਨੇ ਪਾ ਲਿਆ ਚੌਥਾ ਗੇਅਰ ਪੱਟ ਕੇ।
ਆਪੇ ਨੂੰ ਸਾਈਕਲ ਵਾਲੇ ਨੂੰ ਪਾਣੀ। ਉਹ ਸਾਈਕਲ ਚੜਿਆ ਕਿੱਦਾਂ ਉਹ?
ਪਾਪਾ ਨਹੀਂ ਮੰਨਦਾ ਸਾਈਕਲ ਤੇ। ਦੇਖ ਸਾਈਕਲ ਤੇ ਕਤਰੀ ਕਢਾਈ ਪਈ ਆ।
ਅੰਕਲ ਤੇਰੇ ਨਾਲ ਤਕੜਾ ਦੇਖ ਲੈ ਇਹ ਨੱਬੇ
ਪਰੇ ਹੋ ਜਾ, ਪਰੇ ਹੋ ਜਾ, ਪਾਪਾ ਆ ਗਿਆ ਗੱਡੀ ਲੈ ਕੇ। ਪਰੇ ਹੋ ਜਾ, ਸਾਈਡ ਤੇ ਹੋ ਜਾ।
ਲਵਾਂਦੇ ਅੰਕਲ ਵਾਂਦੇ ਦੇਖ ਲੱਗ ਗਿਆ ਉਹਦੇ ਲਾ ਗਈ।
ਮੰਮੀ ਸਾਈਡ ਤੇ ਲੱਗ ਗਈ ਐਨ। ਮੰਮੀ ਮੰਮੀ ਚੈੱਕ ਕਰਦੀ ਸੀ ਵੀ ਇਹ ਕੀ ਚੀਜ਼ ਲੰਘ ਗਈ ਕੋਲ ਚ ਹੀ।
ਮੈਂ ਤਾਂ ਮੈਂ ਵੀ ਸੋਚਿਆ ਮੈਂ ਕਿਹਾ ਕਾਰਟੂਨ ਆ।
ਮੰਮੀ ਚੈੱਕ ਕਰਦੀ। ਆਹ ਦੇਖੋ ਜੀ, ਵਿਊ ਦੇਖੋ ਕਿੰਨਾ ਵਧੀਆ ਇੱਥੇ।
ਮਾਮਾ ਬ੍ਰਿਜ ਦਾ ਉਹ ਵੇਖ ਥੱਲੇ।
ਵਾਹ, ਬਰੇਸ਼ੀਆ ਦਾ ਵਿਊ ਦੇਖੋ ਕਿੰਨਾ ਵਧੀਆ ਵਿਊ ਆ। ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਦੇਖੋ ਵਿਊ।
ਮਾੜੇ ਅੱਛੇ
ਆ ਮੁੜ ਕੇ ਆ ਗਿਆ ਗੱਡੀ ਲੈ ਕੇ, ਪਾਪਾ ਗੇੜੀ ਲਾ ਕੇ ਮੁੜ ਕੇ ਆ ਗਿਆ ਜੀ। ਤੁਸੀਂ ਵਿਊ ਚੈੱਕ ਕਰ ਸਕਦੇ ਆ, ਦਰਖਤਾਂ ਦੇ ਵਿੱਚ ਕਿੰਨਾ ਵਧੀਆ ਵਿਊ ਆ ਰਿਹਾ। ਬਹੁਤ ਵਧੀਆ ਵਿਊ ਆ। ਥੱਲੇ ਵੀ ਦੇਖ ਸਕਦੇ ਹੋ, ਦੇਖੋ ਜੀ, ਜੇ ਕਿਸੇ ਨੇ ਫੋਟੋ ਕਰਾਉਣੀ ਇੱਥੇ ਥੱਲੇ ਫੋਟੋ ਕਰਾ ਸਕਦੇ ਆ। ਕੈਮਰੇ ਲੱਗੇ ਹੋਏ ਆ, ਫਲਿਸ਼ਾਂ ਲੱਗੀਆਂ ਨੇ, ਪੂਰੀਆਂ ਫਲਿਸ਼ਾਂ ਲੱਗੀਆਂ ਐਨ, ਕੈਮਰੇ ਪੂਰੇ ਲੱਗੇ ਹੋਏ, ਸੈੱਟ ਪੂਰਾ ਮਾਹੌਲ ਬਣਿਆ ਪਿਆ ਐਨ ਜੀ। ਇੱਕ ਨੰਬਰ ਮਾਹੌਲ ਬਣਿਆ ਪਿਆ ਪੂਰਾ ਐਨ।
ਆਲ ਗੁੱਡ ਹੈ, ਜਮਾ ਸਿਰਾ ਗੱਲਬਾਤ ਕਹਿੰਦੇ।
ਆਲ ਗੁੱਡ ਐਨ ਪੂਰਾ ਐਨ ਜਮਾ ਸਿਰਾ ਲਾਇਆ ਪਿਆ ਐ। ਦੇਖੋ ਫਲਿਸ਼ਾਂ ਲਾਈਆਂ ਪਈਆਂ ਇੱਥੇ, ਬਸ ਕੈਮਰਾ ਲਿਜਾ ਕੇ ਤੁਸੀਂ ਫੋਟੋਆਂ ਸ਼ੂਟ ਕਰ ਸਕਦੇ ਆ ਜੀ।
ਖਾਣ ਪੀਣ ਨੂੰ ਲਿਆ ਸਕਦੇ ਹੋ, ਆਪਣਾ ਪ੍ਰਸ਼ਾਦਾ ਛਕ ਸਕਦੇ ਹਾਂ।
ਖਾਣ ਪੀਣ ਲਿਆ ਸਕਦੇ ਆ ਆਪਣਾ ਲੈ। ਪੂਰਾ ਇੱਕ ਨੰਬਰ ਵਿਊ ਬਣਿਆ ਪਿਆ।
ਹੂੰ
ਚੱਲਦਾ ਹੋਇਆ ਇੱਥੇ ਪੂਰਾ ਫੰਕਸ਼ਨ ਚੱਲਦਾ, ਵਿਆਹ ਚੱਲਦਾ ਹੋਇਆ। ਲਓ ਜੀ, ਸ਼ੂਟ ਚੱਲ ਰਿਹਾ ਵਿਆਹ ਦਾ। ਇਹ ਕੈਮਰੇ ਵੀ ਉਹਨਾਂ ਦੇ ਹੀ ਆ ਜੀ, ਜਿਨ੍ਹਾਂ ਦਾ ਵਿਆਹ ਆ ਉਹਨਾਂ ਨੇ ਕੈਮਰੇ ਰੱਖੇ ਹੋਏ ਆਪਣੇ ਆ, ਫਲੈਸ਼ਾਂ ਰੱਖੀਆਂ ਉਹਨੇ ਥੱਲੇ ਆਪਣੀ, ਉਹ ਸ਼ੂਟ ਕਰ ਰਹੇ ਆ ਵਿਆਹ ਦਾ ਪੂਰਾ।
ਕੀ ਬਾਤ।
ਹਾਂਜੀ, ਕਿੱਦਾਂ ਹਾਲ ਚਾਲ ਜੀ?
ਇੱਥੇ ਤੱਕ ਸਾਹ ਸਾਹ। ਘਰ ਵੀ ਨਿਆਣੇ ਵੀ ਦੇਖਣੇ ਆ।
ਠੀਕ ਹੋ ਸਾਰੇ ਜਾਣੇ? ਵਧੀਆ ਕਾਇਮ ਹੋ?
ਉਹ ਪਹਿਲਾਂ ਹੁਣ ਇੰਜੋਏ ਕਰਨਾ ਹੈ ਨਾ, ਹੁਣ ਇਹ ਗੱਲਾਂ ਇਦਾਂ ਨਹੀਂ ਹੋਣੀਆਂ। ਹੁਣ ਪਹਿਲਾਂ ਤੁਸੀਂ ਆਪਣੀ ਵੀਡੀਓ ਬਣਾਓ।
ਲਿਆਓ ਕੇਕ ਲਿਆਓ।
ਬਣਾਓ ਵੀਡੀਓ।
ਕੱਟਤੀ ਆ।